ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. ਮੈਂ ਬੇਅੰਤ ਕੌਰ ਲੈ ਕੇ ਹਾਜ਼ਰ ਹਾਂ ਗੁਰਦਾਸਪੁਰ ਦੀਆਂ ਕੁਝ ਖਾਸ ਖਬਰਾਂ। police ਨੇ ਨਾਕੇ ਦੌਰਾਨ ਦੋ ਨਸ਼ਾ ਤਸਕਰਾਂ ਨੂੰ ਕੀਤਾ ਕਾਬੂ।
ਸਰਚ ਦੌਰਾਨ ਉਹਨਾਂ ਪਾਸੋਂ ਜਿਹੜੀ ਦੋ ਸੌ ਸੱਠ ਦੋ ਸੌ ਬਾਹਠ ਗ੍ਰਾਮ ਹੈਰੋਇਨ ਔਰ ਡੇਢ ਲੱਖ ਰੁਪਈਆ ਜਿਹੜਾ ਉਹਨਾਂ ਦਾ ਡਰੱਗ ਮਨੀ ਮਿਲਿਆ।
ਨਸ਼ਾ ਤਸਕਰਾਂ ਕੋਲੋਂ ਦੋ ਸੌ ਬਾਹਠ ਗ੍ਰਾਮ ਹੈਰੋਇਨ ਤੇ ਡੇਢ ਲੱਖ ਡਰੱਗ ਮਨੀ ਕੀਤੀ ਬਰਾਮਦ।
ਤੇ ਜਿਹੜਾ ਅਭੈਜੀਤ ਹੈ ਮੁੰਡਾ, ਇਹ ਪੰਜਾਬ police ਦੀ ਫੋਰਥ I R B ਦਾ ਮੁਲਾਜ਼ਮ ਹੈਗਾ।
ਗ੍ਰਿਫਤਾਰ ਕੀਤੇ ਨਸ਼ਾ ਤਸਕਰਾਂ ਵਿੱਚੋਂ ਇੱਕ ਦੱਸਿਆ ਜਾ ਰਿਹਾ ਹੈ police ਮੁਲਾਜ਼ਮ। ਵੇਖਦੇ ਹੀ ਵੇਖਦੇ ਡਿੱਗ ਗਿਆ ਪਸ਼ੂਆਂ ਦਾ ਪੂਰੇ ਦਾ ਪੂਰਾ ਸ਼ੈੱਡ।
ਇਹਦੇ ਡੰਗਰ ਹੀ ਥੱਲੇ ਆਏ ਨੇ ਸੀ, ਅਸੀਂ ਆਪ ਦੌੜ ਕੇ ਬਚੇ ਆ। ਜਦੋਂ ਕੰਧ ਬਹਿਣ ਲੱਗੀ ਆ, ਵੇਖੀ ਆ ਤੇ ਉਹ ਬਰਾਂਡਾ ਹੀ ਸਾਰਾ ਥੱਲੇ ਆ ਗਿਆ। ਸ਼ੈੱਡ ਐਡਾ ਤਗੜਾ ਸ਼ੈੱਡ ਡੰਗਰਾਂ ਵਾਸਤੇ ਬਣਿਆ ਦਾ ਸੀ।
ਵਾਲ-ਵਾਲ ਬਚੀ ਪਰਿਵਾਰ ਤੇ ਪਸ਼ੂਆਂ ਦੀ ਜਾਨ।
ਪ੍ਰਸ਼ਾਸਨ ਤੋਂ ਇਹੋ ਹੀ ਕੰਮ ਕ- ਮੰਗ ਕਰਨੇ ਆ ਵੀ ਇਹਦਾ ਸਾਨੂੰ ਮੁਆਵਜ਼ਾ ਦਿੱਤਾ ਜਾਏ ਕੁਛ ਨਾ ਕੁਛ।
ਕਿਸਾਨ ਦਾ ਕਰੀਬ ਪੰਦਰਾਂ ਲੱਖ ਰੁਪਏ ਦਾ ਹੋ ਗਿਆ ਨੁਕਸਾਨ।
ਕਿੱਲਾ ਡੇਢ ਕਿੱਲਾ ਪੈਲੀ ਆ ਤੇ ਮਸਾਂ ਗੁਜ਼ਾਰਾ ਹੀ ਹੁੰਦਾ, ਗੁਜ਼ਾਰਾ ਵੀ ਨਹੀਂ ਹੁੰਦਾ। ਕਿੱਲੇ ਡੇਢ ਕਿੱਲੇ ਚੋਂ ਕੀ ਹੋ ਜਾਣਾ?
ਠੇਕੇ ਤੇ ਜ਼ਮੀਨਾਂ ਲੈ ਕੇ ਝੋਨਾ ਬੀਜਣ ਵਾਲਿਆਂ ਨੂੰ ਕੁਦਰਤ ਦੀ ਪਈ ਦੋਹਰੀ ਮਾਰ।
ਤੇ ਪਾਣੀ ਆਉਣ ਦੇ ਨਾਲ ਪ- ਮਤਲਬ ਫਸਲ ਤਿਆਰ ਹੋਈ ਦੀ ਸੀ, ਚਾਰ ਪੰਜ ਸੌ ਕਿੱਲਾ ਜਿਹੜੀ ਗਿਆਰਾਂ ਇੱਕੀ ਆ, ਉਹ ਖਤਮ ਹੋ ਗਈ ਸਾਡੀ। ਸਾਨੂੰ ਖਾਣ ਜੋਗੇ ਦਾਣਿਆਂ ਦੀ ਆਸ ਵੀ ਨਹੀਂ ਰਹੀ।
ਹੜ੍ਹਾਂ ਕਾਰਨ ਕਿਸਾਨਾਂ ਦੀਆਂ ਸਾਰੀਆਂ ਫਸਲਾਂ ਹੋਈਆਂ ਬਰਬਾਦ, ਲੱਖਾਂ ਦਾ ਹੋਇਆ ਨੁਕਸਾਨ।
ਤਕਰੀਬਨ ਇੱਥੇ ਚਾਰ ਤੋਂ ਪੰਜ ਫੁੱਟ ਪਾਣੀ ਚੜ੍ਹ ਗਿਆ ਸੀ ਤੇ ਉਹ ਸਾਰੀ ਡਿੱਗ ਗਈ ਹੈ, ਢਹਿ ਗਈ ਹੈ ਤੇ ਮਿੱਟੀ ਪੈ ਗਈ ਹੈ। ਹੁਣ ਕੋਈ ਉਮੀਦ ਨਹੀਂ ਵੀ ਉਹ ਤੋਂ ਖਰਚਾ ਵੀ ਨਿਕਲੇਗਾ। ਵੱਢੀ ਜਾਏ ਪੈਲੀ ਚੋਂ ਤੇ ਨਿਕਲ ਜਾਏ, ਕਣਕ ਬੀਜੀ ਜਾਏ ਤਾਂ ਬਹੁਤ ਵਧੀਆ ਗੱਲ ਆ।
ਪੈਂਤੀ ਤੋਂ ਚਾਲੀ ਹਜ਼ਾਰ ਰੁਪਏ ਦੀ ਲਾਗਤ ਤੋਂ ਬਾਅਦ ਵੀ ਨਹੀਂ ਮੁੜਿਆ ਮੁੱਲ।
ਇੱਥੇ ਪੰਜ ਪੰਜ ਫੁੱਟ ਪਾਣੀ ਚੱਲ ਕੇ ਗਿਆ ਤੇ ਹੁਣ ਝੋਨਾ ਨੰਗਾ ਹੋਇਆ, ਮੁਸ਼ਕ ਮਾਰਨ ਡਿਆ। ਜਿਹੜੀ ਪਰਮਲ ਸੀ ਉਹ ਫੋਕਟ ਹੋ ਗਈ ਆ ਤੇ ਗਿਆਰਾਂ ਇੱਕੀ ਤੇ ਭਰਾਲ ਹੋ ਗਈ ਬਿਲਕੁਲ ਜੀ।
ਆਲਰੇਡੀ ਯੁੱਧ ਨਸ਼ਿਆਂ ਵਿਰੁੱਧ ਚੱਲਿਆ ਹੋਇਆ, ਉਸ ਕੜੀ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ਾਂ ਮੁਤਾਬਕ ਅਹ, ਅੱਜ ਰਾਤ ਕਰੀਬ ਦੋ ਵਜੇ ਅਹ, ਸਾਡੇ ਚੌਂਕੀ ਇੰਚਾਰਜ ਬਰਿਆਰ, ਸਾਡੇ ਐਸਐਚਓ ਸਾਹਿਬ ਅਹ, ਸਬ ਇੰਸਪੈਕਟਰ ਸਾਹਿਲ ਪਠਾਨੀਆ, ਇਹਨਾਂ ਨੇ ਨਾਕਾ ਲਗਾਇਆ ਹੋਇਆ ਸੀ ਬਰਿਆਰ ਦੇ ਨੇੜੇ। ਉਹਦੇ ਚੈਕਿੰਗ ਦੌਰਾਨ ਜਿਹੜੀ ਇੱਕ ਕਾਰ ਹੈ, ਜਿਹਦਾ ਨੰਬਰ ਹੈਗਾ ਪੀਬੀ ਪੀਬੀ ਪੈਂਤੀ A K ਤਰਵੰਜਾ ਜ਼ੀਰੋ ਪੰਜ ਸਵਿਫਟ ਕਾਰ ਸੀ ਵਾਈਟ, ਇਹਨੂੰ ਜਦੋਂ ਰੋਕਿਆ ਹੈ, ਚੈਕਿੰਗ ਦੌਰਾਨ ਇਹਦੇ ਕੋਲੋਂ ਦੋ ਸੌ ਇਸ ਗੱਡੀ ਵਿੱਚੋਂ ਦੋ ਅਹ, ਜਿਹੜੇ ਅਣਪਛਾਤੇ ਬੰਦੇ ਸੀ, ਉਹਨਾਂ ਦੀ ਜਦੋਂ ਪਹਿਚਾਣ ਕੀਤੀ ਤਾਂ ਉਹ ਆਸ਼ਮਦੀਨ ਹੈ, ਇਹ ਪੰਡੋਰੀ ਪਿੰਡ ਪੈਂਦਾ ਕਠੂਏ ਦਾ, ਉੱਥੋਂ ਦਾ ਰਹਿਣ ਵਾਲਾ, ਤੇ ਦੂਜਾ ਅਭੈਜੀਤ ਸਿੰਘ, ਅਭੈਜੀਤ ਸਨ of Ashwani Kumar, ਪਿੰਡ ਜਨਿਆਲ ਹੈ, ਇਹ ਥਾਣਾ ਨਰੋਟ ਜੈਮਲ ਸਿੰਘ ਦਾ। ਉਹਨਾਂ ਨੂੰ ਆਪਾਂ ਰਾਉਂਡ ਅਪ ਕੀਤਾ। ਸਰਚ ਦੌਰਾਨ ਉਹਨਾਂ ਪਾਸੋਂ ਜਿਹੜੀ ਦੋ ਸੌ ਸੱਠ ਦੋ ਸੌ ਬਾਹਠ ਗ੍ਰਾਮ ਹੈਰੋਇਨ ਔਰ ਡੇਢ ਲੱਖ ਰੁਪਈਆ ਜਿਹੜਾ ਉਹਨਾਂ ਦਾ ਡਰੱਗ ਮਨੀ ਮਿਲਿਆ। ਸੋ ਇਹਨਾਂ ਦੇ ਖਿਲਾਫ ਆਪਾਂ ਐਨਡੀਪੀਐਸ ਐਕਟ ਦੀ ਧਾਰਾ ਇੱਕੀ ਸੀ, ਸਤਾਈ ਏ ਤਹਿਤ ਪਰਚਾ ਥਾਣਾ ਦੀਨਾਨਗਰ ਵਿੱਚ ਦਰਜ ਕਰ ਲਿਆ ਔਰ ਫਰਦਰ ਇਨਵੈਸਟੀਗੇਸ਼ਨ ਜਿਹੜੀ ਉਹ ਕੀਤੀ ਜਾ ਰਹੀ ਹੈ ਅਹ ਤਾਂ ਕਿ ਉਹਨਾਂ ਦਾ ਬੈਕਵਰਡ ਲਿੰਕ ਆਪਾਂ ਟਰੇਸ ਕਰ ਰਹੇ ਹਾਂ ਔਰ ਮੋਸਟਲੀ ਆਪਾਂ ਉਹ ਡਿਵੈਲਪ ਕਰ ਲਿਆ, ਲੇਟਰ ਔਨ ਉਹਨਾਂ ਦੇ ਵੀ ਰੇਡ ਕੀਤੇ ਜਾ ਰਹੇ ਆ। ਸੋ ਇਸ ਮੁਕੱਦਮੇ ਦੀ ਡੂੰਘਾਈ ਨਾਲ ਤਫਤੀਸ਼ ਕੀਤੀ ਜਾ ਰਹੀ ਹੈ। ਤੁਹਾਡਾ ਆਸ਼ਮਦੀਨ ਹੈ, ਇਹ ਗੁੱਜਰ ਬਰਾਦਰੀ ਨਾਲ ਸੰਬੰਧ ਰੱਖਦਾ ਹੈ। ਇਹਦੇ ਖਿਲਾਫ ਪਹਿਲਾਂ ਐਨਡੀਪੀਐਸ ਐਕਟ ਦੇ ਮੁਕੱਦਮੇ ਤੇ ਨਹੀਂ ਆ, ਬਟ ਤਿੰਨ ਸੌ ਸੱਤ, ਤਿੰਨ ਸੌ ਪੱਚੀ, ਛੱਬੀ ਦੇ ਇਹਨਾਂ ਦੇ ਖਿਲਾਫ ਪਰਚੇ ਦਰਜ ਹੈ ਕਠੂਏ ਥਾਣੇ ਵਿੱਚ। ਇਹ ਜਿਹੜਾ ਅਭੈਜੀਤ ਹੈ ਮੁੰਡਾ, ਇਹ ਪੰਜਾਬ ਪੁਲਿਸ ਦੀ ਫੋਰਥ ਆਈਆਰਬੀ ਦਾ ਮੁਲਾਜ਼ਮ ਹੈਗਾ। ਅਹ ਇਹਦਾ ਪਿੰਡ ਜਨਿਆਲ ਹੈ ਔਰ ਇਹ ਕੁਝ ਦਿਨਾਂ ਤੋਂ ਆਦੀ ਹੋ ਗਿਆ ਇਸ ਨਸ਼ਾ ਐਡਿਕਟ ਦਾ। ਸੋ ਇਹਦੇ ਨਾਲ ਇਹਦਾ ਯਾਰ ਬਣ ਗਿਆ ਹੈ, ਅਹ ਆਸ਼ਮਦੀਨ ਦਾ, ਤੇ ਇਹਦੇ ਨਾਲ ਹੀ ਉਸ ਦਿਨ ਦਾ ਅਹ ਜਿਹੜਾ ਉਹ ਚੱਲਿਆ ਫਿਰਨ ਡਿਆ ਸੀ। ਬੇਸਿਕਲੀ ਇਹ ਸ਼੍ਰੀ ਅਸ਼ਵਨੀ ਸ਼ਰਮਾ ਜਿਹੜੇ ਬੀਜੇਪੀ ਦੇ ਐਮਐਲਏ ਸਾਹਿਬ ਨੇ ਔਰ ਪੰਜਾਬ ਸਟੇਟ ਪ੍ਰੈਜ਼ੀਡੈਂਟ ਹੈ ਬੀਜੇਪੀ ਦੇ, ਉਹਨਾਂ ਨਾਲ ਕੁਝ ਦਿਨ ਪਹਿਲਾਂ ਤੀਹ ਤਰੀਕ ਨੂੰ ਜਿਹੜਾ ਹੈ ਅਹ ਉੱਥੇ ਪੋਸਟ ਹੋਇਆ ਸੀ। ਪਹਿਲਾਂ ਏਆਰਪੀਸੀ ਸੀਗਾ ਜਲੰਧਰ ਅਹ ਔਰ ਕੱਲ ਇਹ ਕੋਈ ਅਹ ਬਹਾਨਾ ਮਾਰ ਕੇ ਉੱਥੋਂ ਨਿਕਲਿਆ ਅਹ ਛੁੱਟੀ ਲੈ ਕੇ। ਸੋ ਇਹ ਉਹਨਾਂ ਦੀ ਇਨਵੋਲਵਮੈਂਟ ਜਿਹੜੀ ਹੈ, ਕਿੰਨੀ ਇਨਵੋਲਵਮੈਂਟ ਹੈ, ਕੀ ਸਪੋਰਟ ਕਰਦਾ ਸੀ, ਉਹਦੀ ਵੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਦੇਖੋ, ਅਹ ਇਸ ਜਿਹੜਾ ਇਹ ਨਸ਼ਾ ਹੈ, ਇਹ ਇੱਕ ਅਹ ਬੜੀ ਅਹ ਇੱਕ ਅਜਗਰ ਬਣ ਚੁੱਕਾ ਹੈ ਔਰ ਆਪਾਂ ਜਿਹੜੇ ਮੁਲਾਜ਼ਮਾਂ ਨੂੰ ਇਸ ਬਾਰੇ ਦੱਸਦੇ ਰਹਿੰਦੇ ਹਾਂ ਔਰ ਕੋਈ ਨਾ ਕੋਈ ਕਈ ਵਾਰੀ ਕੋਈ ਆ- ਇਸ ਨਸ਼ੇ ਦੇ ਦਲਦਲ 'ਚ ਫਸ ਜਾਂਦਾ। ਸੋ ਅਹ, ਆਪਾਂ ਇਹਨਾਂ ਨੂੰ ਵੀ ਇਸ ਦਲਦਲ ਚੋਂ ਕੱਢਣ ਦੀ ਕੋਸ਼ਿਸ਼ ਕਰਾਂਗੇ ਤੇ ਵਾਏ ਵਾਏ ਆਪਾਂ ਮੁਲਾਜ਼ਮਾਂ ਨੂੰ ਬਰੀਫ ਕਰਦੇ ਰਹਿੰਦੇ ਹਾਂ ਇਸ ਬਾਰੇ, ਤੇ ਉਹ ਵੈਲ ਇਸ ਬਾਰੇ ਸਾਡੇ ਜਿਹੜੇ ਪੁਲਿਸ ਮੁਲਾਜ਼ਮ ਆ, ਉਹ ਜਾਣਦੇ ਆ ਨਸ਼ੇ ਦਾ ਕੀ ਸਾਈਡ ਇਫੈਕਟਸ ਨੇ, ਬਟ ਫਿਰ ਵੀ ਕਦੀ ਇਦਾਂ ਦਾ ਕੁਝ ਜਿਹੜਾ ਕਾਲ ਬੈਕ ਸ਼ੀਪ ਹੈ, ਬਲੈਕ ਸ਼ੀਪ ਹੈ, ਉਹ ਆ ਜਾਂਦੀ ਹੈ ਜੀ।
ਇਹ ਮੇਰਾ ਨਾਂ ਜੇ ਸੁਰਿੰਦਰਜੀਤ ਸਿੰਘ ਬਾਜਵਾ, ਪਿੰਡ ਤਤਲੇ। ਇਹ ਨੁਕਸਾਨ ਤੇ ਭਾਜੀ ਬਰਸਾਤਾਂ ਨੇ ਇੰਨਾ ਕੁ ਕਰਤਾ, ਅਸੀਂ ਤੇ ਮਸਾਂ ਡੰਗਰ ਕੱਢੇ ਥੱਲਿਓਂ।
ਨਹੀਂ ਤੇ ਡੰਗਰ ਹੀ ਥੱਲੇ ਆਏ ਨੇ ਸੀ, ਅਸੀਂ ਆਪ ਦੌੜ ਕੇ ਬਚੇ ਆ। ਜਦੋਂ ਕੰਧ ਬਹਿਣ ਲੱਗੀ ਆ, ਵੇਖੀ ਆ ਤੇ ਉਹ ਬਰਾਂਡਾ ਹੀ ਸਾਰਾ ਥੱਲੇ ਆ ਗਿਆ। ਸ਼ੈੱਡ ਐਡਾ ਤਗੜਾ ਸ਼ੈੱਡ ਡੰਗਰਾਂ ਵਾਸਤੇ ਬਣਿਆ ਦਾ ਸੀ, ਸੌ ਫੁੱਟ ਲੰਮਾ, ਵੀਹ ਫੁੱਟ ਚੌੜਾ। ਅੱਜ ਦੇ ਜ਼ਮਾਨੇ 'ਚ ਐਡਾ ਸ਼ੈੱਡ ਪਾਉਣਾ ਹੋਵੇ ਤੇ ਪੰਦਰਾਂ ਵੀਹ ਲੱਖ ਰੁਪਈਆ ਲੱਗ ਜੇ। ਪੰਦਰਾਂ ਪੰਦਰਾਂ ਟਰਾਲੀਆਂ ਦੇ ਅਸੀਂ ਤੂੜੀ ਪਾਈ ਦੀ ਸੀ ਥੱਲੇ, ਤੂੜੀ ਖਰਾਬ ਹੋ ਗਈ ਸਾਰੀ। ਪ੍ਰਸ਼ਾਸਨ ਤੋਂ ਇਹੋ ਹੀ ਕੰਮ ਕ- ਮੰਗ ਕਰਨੇ ਆ ਵੀ ਇਹਦਾ ਸਾਨੂੰ ਮੁਆਵਜ਼ਾ ਦਿੱਤਾ ਜਾਏ ਕੁਛ ਨਾ ਕੁਛ, ਜਿਹੜਾ ਅਸੀਂ ਦੁਬਾਰਾ ਡੰਗਰਾਂ ਦਾ ਸ਼ੈੱਡ ਬਣਾ ਕੇ ਤੇ ਆਪਣਾ ਕੰਮ ਚਲਾਈਏ। ਕੁਛ ਨਹੀਂ, ਕਿੱਲਾ ਡੇਢ ਕਿੱਲਾ ਪੈਲੀ ਆ ਤੇ ਮਸਾਂ ਗੁਜ਼ਾਰਾ ਹੀ ਹੁੰਦਾ, ਗੁਜ਼ਾਰਾ ਵੀ ਨਹੀਂ ਹੁੰਦਾ। ਕਿੱਲੇ ਡੇਢ ਕਿੱਲੇ ਚੋਂ ਕੀ ਹੋ ਜਾਣਾ? ਨੁਕਸਾਨ ਜੀ ਤੁਹਾਡੇ ਸਾਹਮਣੇ ਹੀ ਆ, ਚੌਦਾਂ ਪੰਦਰਾਂ ਲੱਖ ਦੇ ਨੁਕਸਾਨ ਹੋਇਆ। ਤੂੜੀ ਨੁਕਸਾਨੀ ਗਈ, ਟੋਕਾ ਨੁਕਸਾਨਿਆ ਗਿਆ, ਟੋਕਾ ਟੁੱਟ ਗਿਆ।
ਮੈਂ ਸਰਦੂਲ ਸਿੰਘ, ਅਮ, ਪਿੰਡ ਤਤਲੇ। ਹਵੇਲੀ ਦੇ ਵਿੱਚ ਤੁਹਾਨੂੰ ਪਤਾ ਹੀ ਆ, ਹੁਣ ਵੇਖੋ ਲੈਂਟਰ ਨੁਕਸਾਨ ਕਿੰਨਾ ਕਾ। ਇਹ ਲੈਂਟਰ ਪਾਉਣਾ ਹੋਵੇ ਤੇ ਕਿੰਨੇ ਕੁ ਬੰਦਾ ਮਾੜਾ ਜਿਹਾ ਪਾ ਹੀ ਨਹੀਂ ਸਕਦਾ, ਤੇ ਜੇ ਕਿਸੇ ਨੇ ਪਵਾ ਲਿਆ ਹੋਇਆ ਤੇ ਹੁਣ ਪਾਣੀ ਨੇ ਸੁੱਟ ਦਿੱਤਾ। ਇਸ ਕਰਕੇ ਇਹਦੀ ਮਦਦ ਹੋਣੀ ਚਾਹੀਦੀ ਹੈ। ਆਜਗਾ ਵੇਖ ਲਓ ਹੁਣ ਕਿੱਡਾ ਵੱਡਾ ਬਰਾਂਡਾ।
ਪੰਦਰਾਂ ਕੁ ਲੱਖ ਦਾ ਨੁਕਸਾਨ ਆਇਆ ਜੀ।
ਪੰਦਰਾਂ, ਹਾਂ।
ਆ ਪੌੜੀਆਂ ਪਾੜੀਆਂ ਸਭ ਕੁਝ ਚੜਿਆ ਦਾ ਸੀਗਾ।
ਬਸ ਪੌੜੀਆਂ ਪਾੜੀਆਂ ਸਭ ਟੁੱਟ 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 ਗਈਆਂ।
ਟੋਕਾ ਟਾਕਾ ਸਭ ਟੁੱਟ ਟੱਟ ਗਿਆ ਇਹਨਾਂ ਦਾ।
ਜਗਤਾਰ ਸਿੰਘ, ਪਿੰਡ ਖੋਖਰ ਰਾਜਪੂਤਾਂ ਦਾ ਰਹਿਣ ਵਾਲਾ ਜੀ। ਅਸੀਂ ਬਾਸਮਤੀ ਖੇਤੀ ਖੈਰ ਕਰਦੇ ਹਾਂ ਤੇ ਪਾਣੀ ਆਉਣ ਦੇ ਨਾਲ ਪ- ਮਤਲਬ ਫਸਲ ਤਿਆਰ ਹੋਈ ਦੀ ਸੀ, ਚਾਰ ਪੰਜ ਸੌ ਕਿੱਲਾ ਜਿਹੜੀ ਗਿਆਰਾਂ ਇੱਕੀ ਆ ਉਹ ਖਤਮ ਹੋ ਗਈ ਸਾਡੀ। ਸਾਨੂੰ ਖਾਣ ਜੋਗੇ ਦਾਣਿਆਂ ਦੀ ਆਸ ਵੀ ਨਹੀਂ ਰਹੀ। ਪਾਣੀ ਇੱਥੇ ਚਾਰ ਚਾਰ ਪੰਜ ਪੰਜ ਫੁੱਟ ਪਾਣੀ ਇੱਥੇ ਖਲੋਤਾ ਦਾ ਸੀ ਜੀ। ਬਿਲਕੁਲ ਫ- ਫਸਲ ਤਬਾਹ ਹੋ ਗਈ ਆ। ਲਾਗੇ ਲਾਗੇ ਪਿੰਡਾਂ ਦੀ ਵੀ ਹੋ ਗਈ ਆ, ਸਾਡੀ ਤੇ ਬਹੁਤ ਜ਼ਿਆਦਾ ਹੋ ਗਈ ਆ, ਆਪਣਾ ਚਾਰ ਪੰਜ ਸੌ ਕਿੱਲਾ ਪਿੰਡ ਦਾ ਸੀ, ਉਹ ਸਾਰਾ ਨੁਕਸਾਨ ਹੋ ਗਿਆ ਸਰ।
ਬਾਸਮਤੀ?
ਤੁਹਾਨੂੰ ਹਾਂ, ਬਾਸਮਤੀ ਜੀ।
ਤੇ ਕਿ-
ਬਿਲਕੁਲ ਲੱਖ ਸਵਾ ਲੱਖ ਦੀ ਨਿਕਲਦੀ ਸੀ ਕਿੱਲੇ ਦੀ ਜੀ ਸਾਡੀ।
ਕਿੰਨਾ ਖਰਚਾ ਪੈ ਗਿਆ ਸੀ?
ਖਰਚਾ ਤੀਹ ਹਜ਼ਾਰ ਰੁਪਏ ਸਾਡਾ ਆ ਜਾਂਦਾ ਲਾਉਣ ਦਾ ਜੀ, ਤੇ ਬਾਕੀ ਖਾਦਾਂ ਖੁਦਾਂ ਵੱਖਰੇ ਪਾਈਦਾ, ਦਵਾਈਆਂ ਉੱਤੇ ਸਪਰੇਆਂ ਕਰੀਦਾ, ਤੇ ਉਹ ਸਾਰੀ ਫਸਲ ਤਬਾਹ ਹੋ ਗਈ ਜੀ ਇਹ ਤਾਂ। ਤੇ ਇਸ ਕਰਕੇ ਸਾਨੂੰ ਮੁਆਵਜ਼ਾ ਦਿੱਤਾ ਜਾਏ ਕੋਈ, ਸਾਡਾ ਅੱਗੇ ਕਣਕ ਨੂੰ ਬੀਜਣ ਦਾ ਕੋਈ ਸਰਕਲ ਚੱਲ ਸਕੇ। ਬਹੁਤ ਬਹੁਤ ਮਿਹਰਬਾਨੀ ਹੋਏਗੀ ਸਰਕਾਰ ਦੀ।
ਤਥਾ ਮੇਰਾ ਨਾਮ ਜਤਿੰਦਰ ਸਿੰਘ ਹੈ, ਪਿੰਡ ਖੋਖਰਾਂ ਦਾ ਮੈਂ ਰਹਿਣ ਵਾਲਾ ਹਾਂ। ਸਾਡੇ ਇੱਥੇ ਗਿਆਰਾਂ ਇੱਕੀ ਨੂੰ ਮੇਨ ਮੰਨਿਆ ਜਾਂਦਾ ਹੈ ਵੀ ਕਿੱਤਾ ਸਾਡਾ ਵੀ ਗਿਆਰਾਂ ਇੱਕੀ ਨੂੰ ਬੀਜਦੇ ਹਨ ਤੇ ਇੱਥੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਸਾਰੀ ਗਿਆਰਾਂ ਇੱਕੀ ਤਿਆਰ ਹੋ ਗਏ ਕਿ ਤਿਆਰ ਹੋ ਕੇ ਮਰੀ ਇੱਕ ਹਿਸਾਬ ਦੀ। ਰੇਹਾਂ ਸਪਰੇਆਂ ਦਾ ਜੋ ਵੀ ਖਰਚਾ ਖੁਰਚਾ ਕਰਕੇ ਤਕਰੀਬਨ ਇੱਥੇ ਚਾਰ ਤੋਂ ਪੰਜ ਫੁੱਟ ਪਾਣੀ ਚੜ੍ਹ ਗਿਆ ਸੀ ਤੇ ਉਹ ਸਾਰੀ ਡਿੱਗ ਗਈ ਹੈ, ਢਹਿ ਗਈ ਹੈ ਤੇ ਮਿੱਟੀ ਪੈ ਗਈ ਹੈ। ਹੁਣ ਕੋਈ ਉਮੀਦ ਨਹੀਂ ਵੀ ਉਹ ਤੋਂ ਖਰਚਾ ਵੀ ਨਿਕਲੇਗਾ, ਵੱਢੀ ਜਾਏ ਪੈਲੀ ਚੋਂ ਤੇ ਨਿਕਲ ਜਾਏ, ਕਣਕ ਬੀਜੀ ਜਾਏ ਤਾਂ ਬਹੁਤ ਵਧੀਆ ਗੱਲ ਆ ਕਿ ਪੈਲੀਆਂ ਵੀ ਖਰਾਬ ਹੋ ਚੁੱਕੀਆਂ ਨੇ। ਗਿਆਰਾਂ ਇੱਕੀ ਠੇਕੇ ਵਾਲੀਆਂ ਸਾਰੀਆਂ ਪੈਲੀਆਂ ਇਹ ਤਕਰੀਬਨ ਸਾਰੀਆਂ ਤੁਸੀਂ ਪਿੱਛੇ ਦੇਖ ਸਕਦੇ, ਪੰਚਾਇਤੀ ਏਰੀਆ ਸੀ ਸਾਰਾ ਤੇ ਲਾਗੇ ਪਿੰਡਾਂ ਦਾ ਵੀ ਘੱਟੋ ਘੱਟ ਤੇ ਹਜ਼ਾਰ ਪੰਦਰਾਂ ਸੌ ਵੱਧ ਹੀ ਏਕੜ ਕੋਈ ਗਿਆਰਾਂ ਇੱਕੀ ਮਾਰੇ ਗਏ ਆ ਬਹੁਤ ਜ਼ਿਆਦਾ। ਤੇ ਹੁਣ ਇਹੋ ਬੇਨਤੀ ਸਰਕਾਰ ਨੂੰ ਵੀ ਸਾਨੂੰ ਮੁਆਵਜ਼ਾ ਦਿੱਤਾ ਜਾਏ। ਗਿਆਰਾਂ ਇੱਕੀ ਤੋਂ ਬਿਨਾਂ ਸਾਡੇ ਤੇ ਵੀ ਇੱਥੇ ਦਾਣੇ ਖਾਣ ਜੋਗੇ ਨਹੀਂ ਨਿਕਲਣੇ ਵੱਧ ਤੋਂ ਵੱਧ।
ਮੇਰਾ ਨਾਮ ਜੀ ਰੇਸ਼ਮ ਸਿੰਘ ਹੈ, ਪਿੰਡ ਖੋਖਰ ਰਾਜਪੂਤਾਂ, ਜ਼ਿਲ੍ਹਾ ਗੁਰਦਾਸਪੁਰ। ਇਹ ਸ- ਦਿੱਕਤ ਇੱਥੇ ਇਹ ਆਈ ਹੈ ਵੀ ਜਿੱਥੇ ਲੈਵਲ ਤੇ ਤੁਸੀਂ ਖੜੇ ਹੋ, ਇੱਥੇ ਪੰਜ ਪੰਜ ਫੁੱਟ ਪਾਣੀ ਚੱਲ ਕੇ ਗਿਆ ਤੇ ਹੁਣ ਝੋਨਾ ਨੰਗਾ ਹੋਇਆ, ਮੁਸ਼ਕ ਮਾਰਨ ਡਿਆ। ਜਿਹੜੀ ਪਰਮਲ ਸੀ ਉਹ ਫੁੱਕਟ ਹੋ ਗਈ ਆ ਤੇ ਗਿਆਰਾਂ ਇੱਕੀ ਤੇ ਭਰਾਲ ਹੋ ਗਈ ਬਿਲਕੁਲ ਜੀ।
ਪੰਜ ਸੱਤ ਸੌ ਏਕੜ ਇੱਥੇ ਫਸਲ ਆ ਇਹਦੀ ਗਿਆਰਾਂ ਇੱਕੀ ਦੀ ਸਾਡੇ ਪਿੰਡ ਦੀ, ਬਾਕੀ ਪੂਰਾ ਇਲਾਕਾ ਵੀ ਪੂਰਾ ਹੜ੍ਹ ਪ੍ਰਭਾਵਿਤ ਹੋ ਗਿਆ। ਲਾਗੇ ਨਵੋਦਿਆ ਸਕੂਲ ਆ ਜਿਹੜਾ ਤੁਸੀਂ ਵੇਖਣ ਡਏ ਹੋ, ਇਹ ਵੀ ਮੰਨ ਲਓ ਪੂਰੀ ਮਾਰ ਹੇਠ ਰਿਹਾ ਹੜ੍ਹ ਦੇ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਟੋਟਲੀ ਨੁਕਸਾਨ ਹੀ ਹੈ ਜੀ, ਟੋਟਲੀ ਡੈਮੇਜ ਆ। ਮੰਨ ਲਓ ਵੀ ਕੋਈ ਇੱਥੇ ਪਰਾਲੀ ਤੋਂ ਇਲਾਵਾ ਕੁਝ ਨਹੀਂ ਇਹ 'ਚ।
ਤੇ ਕਿੰਨਾ ਖਰਚਾ ਪੈਂਦਾ ਕਿੱਲੇ ਦਾ?
ਫਸਲ 'ਚ ਖਰਚਾ ਜੀ ਇਹ 'ਚ ਆ ਹੀ ਜਾਂਦਾ ਤੀਹ ਕੁ ਹਜ਼ਾਰ ਰੁਪਇਆ, ਤੇ ਇਹ ਤੀਹ ਵੀ ਨਹੀਂ ਮੁੜਨਾ। ਤੇ ਪਰਾਲੀ ਆ, ਪਰਾਲੀ ਵੀ ਗਲੋਂ ਲਾਣੀ ਪੈਣੀ ਆ, ਉਹ ਵੀ ਉਹ ਤੇ ਲੇਬਰ ਚੜ੍ਹਨੀ ਆ।
ਤੇ ਉੱਦਾਂ ਫਸਲ ਕਿੰਨੇ ਕੁ ਦੀ ਹੋਈ ਕਿੱਲੇ ਦੀ?
ਫਸਲ ਇਹ ਲੱਖ ਦੇ ਕਰੀਬ ਹੋ ਹੀ ਜਾਂਦੀ ਹੈ ਜੀ ਗਿਆਰਾਂ ਇੱਕੀ ਦੀ। ਇਹੋ ਮੇਨ ਫਸਲ ਆ ਸਾਡੀ ਬਾਸਮਤੀ ਦੀ, ਇਲਾਕਾ ਮਸ਼ਹੂਰ ਆ ਬਾਸਮਤੀ ਲਈ, ਤੇ ਇਹ ਬਿਲਕੁਲ ਹੀ ਐਤਕੀ ਦੇ ਮੂੰਹ ਦੇ ਮੂੰਹ ਸੁੱਟਤਾ ਜੀ ਇਹਨੇ।
ਇਹ ਸੀ ਗੁਰਦਾਸਪੁਰ ਦੀਆਂ ਕੁਝ ਖਾਸ ਖਬਰਾਂ। ਤਾਜ਼ਾ ਅਪਡੇਟ ਲੈ ਕੇ ਫਿਰ ਤੋਂ ਹੋਵਾਂਗੇ ਹਾਜ਼ਰ। ਧੰਨਵਾਦ।